ਪ੍ਰੇਮੀ ਜੋੜੇ ਨੂੰ ਵਿਆਹ ਕਰਵਾਉਣਾ ਪਿਆ ਮਹਿੰਗਾ। ਜੀ ਹਾਂ, ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਮੁੰਡਾ ਕੁੜੀ ਘਰੋਂ ਭੱਜ ਕੇ ਵਿਆਹ ਕਰਵਾ ਲੈਂਦੇ ਨੇ। ਵਿਆਹ ਕਰਵਾਉਣ ਤੋਂ ਬਾਅਦ ਮੁੰਡਾ ਥੋੜੇ ਦਿਨਾਂ ਬਾਅਦ ਆਪਣੇ ਘਰ ਵਿੱਚ ਆ ਕੇ ਰਹਿਣ ਲੱਗ ਪੈਂਦਾ ਹੈ। ਜਦੋਂ ਉਸਦੇ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ ਹੈ ਤਾਂ ਉਸਦੇ ਪਿਤਾ ਭੇਸ ਬਦਲ ਕੇ ਉਹਨਾਂ ਦੇ ਘਰ ਵਿੱਚ ਦਾਖਲ ਹੋ ਜਾਂਦੇ ਨੇ। ਉਸ ਤੋਂ ਬਾਅਦ ਘਰ ਦੇ ਵਿੱਚ ਹਾਈ ਵੋਲਟ ਡਰਾਮਾ ਹੁੰਦਾ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ। ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਬਲਾਕ ਤਲਵਾੜਾ ਦੇ ਪਿੰਡ ਸਾਟਪੁਰ ਵਿੱਚ ਇੱਕ ਪ੍ਰੇਮੀ ਜੋੜੇ ਨੂੰ ਘਰੋਂ ਭੱਜ ਕੇ ਵਿਆਹ ਕਰਵਾਉਣਾ ਪੈ ਗਿਆ ਮਹਿੰਗਾ। ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਬੀਤੇ ਦਿਨੀ ਘਰ ਤੋਂ ਭੱਜ ਕੇ ਵਿਆਹ ਕਰਵਾਇਆ ਸੀ ਤੇ ਪਿਛਲੇ ਦਿਨੀ ਹੀ ਉਹ ਆਪਣੇ ਘਰ ਵਿੱਚ ਆ ਕੇ ਰਹਿ ਰਹੇ ਸਨ। 2 ਦਿਨ ਬਾਅਦ ਉਸ ਦੇ ਘਰ ਉਸ ਦੀ ਪਤਨੀ ਦੇ ਪਿਤਾ ਪਹਿਚਾਣ ਬਦਲ ਕੇ ਘਰ ਵਿੱਚ ਦਾਖਲ ਹੋ ਜਾਂਦੇ ਨੇ ਤੇ ਮੇਰੀ ਛੋਟੀ ਭੈਣ ਨੇ ਉਹਨਾਂ ਨੂੰ ਪਹਿਚਾਣ ਬਾਰੇ ਪੁੱਛਿਆ ਤਾਂ ਉਹਨਾਂ ਨੇ ਝੂਠ ਹੀ ਕਹਿ ਦਿੱਤਾ ਕਿ ਅਸੀਂ ਕੋਰਟ ਵਿੱਚੋਂ ਆਏ ਹਾਂ। ਜਿਸ ਤੋਂ ਬਾਅਦ ਮੇਰੀ ਭੈਣ ਨੇ ਮੇਰੀ ਮਾਤਾ ਨੂੰ ਫੋਨ ਕਰਕੇ ਘਰ ਆਉਣ ਲਈ ਕਿਹਾ, ਜਿਸ ਤੋਂ ਬਾਅਦ ਪਤਨੀ ਆਪਣੇ ਕਮਰੇ ਦੇ ਵਿੱਚੋਂ ਉੱਠ ਕੇ ਆਉਂਦੀ ਹੈ ਤਾਂ ਪਿਤਾ ਨੂੰ ਪਹਿਚਾਣ ਲੈਂਦੀ ਹੈ ਤੇ ਉਸਨੇ ਦੱਸਿਆ ਕਿ ਇਹ ਤਾਂ ਮੇਰੇ ਪਿਤਾ ਹਨ। ਆਓ ਜਾਣਦੇ ਹਾਂ ਆਪਾਂ ਸਾਰਾ ਮਾਮਲਾ ਕੀ ਹੈ।
ਹਾਂਜੀ ਕੁੜੀਏ, ਕੀ ਨਾਮ ਹੈ ਤੁਹਾਡਾ?
ਦੀਪਿਕਾ ਸ਼ਰਮਾ।
ਠੀਕ ਹੈ। ਤੇ ਤੁਹਾਡੇ ਨਾਲ ਜਿਹੜੀ ਵਾਰਦਾਤ ਹੋਈ ਹੈ, ਕਿੱਦਾਂ ਹੋਈ ਔਰ ਕਿੱਥੋਂ ਸ਼ੁਰੂਆਤ ਹੋਈ ਸੀਗੀ?
ਸਰ, ਮੈਂ ਨਾ ਮੈਂ ਅਤੇ ਮੇਰੇ ਹਸਬੈਂਡ ਅਮਰਦੀਪ ਸਿੰਘ, ਅਸੀਂ 17 ਤਰੀਕ ਨੂੰ ਨਾ ਕੋਰਟ ਮੈਰਿਜ ਕਰਵਾਈ ਸੀਗੀ ਆਪਣੀ ਮਰਜ਼ੀ ਨਾਲ।
ਜੀ। ਕਿਹੜੀ ਜਗ੍ਹਾ ਤੋਂ?
ਹੁਸ਼ਿਆਰਪੁਰ।
ਜੀ।
ਅਤੇ ਉਸ ਤੋਂ ਬਾਅਦ ਅਸੀਂ 2-3 ਦਿਨ ਬਾਹਰ ਹੀ ਰਹੇ ਸੀਗੇ ਅਤੇ ਮੈਰਿਜ 'ਤੇ ਸਾਡੇ ਨਾਲ ਮੰਮੀ ਡੈਡੀ ਗਏ ਸੀਗੇ, ਮੇਰੇ ਹਸਬੈਂਡ ਦੇ ਮੰਮੀ ਡੈਡੀ ਪੇਰੈਂਟਸ। ਅਤੇ ਉਸ ਤੋਂ ਬਾਅਦ ਆਪਾਂ 2-3 ਦਿਨ ਬਾਹਰ ਹੀ ਰਹੇ ਸੀਗੇ ਅਤੇ ਫਿਰ ਆਪਾਂ 22 ਤਰੀਕ ਨੂੰ ਆਏ ਸੀਗੇ ਘਰ ਵਾਪਿਸ। ਅਤੇ ਫਿਰ ਉਸ ਤੋਂ 2 ਕੁ ਦਿਨ ਬਾਅਦ ਮੇਰੇ ਹਸਬੈਂਡ ਕੰਮ 'ਤੇ ਗਏ ਸੀਗੇ ਅਤੇ ਮੈਂ ਅਤੇ ਮੇਰੇ ਛੋਟੇ ਦੀਦੀ, ਨਨਾਣ ਮੇਰੇ ਅਤੇ ਇੱਕ ਵੱਡੇ ਨਨਾਣ ਹੈ, ਉਹ ਘਰ ਆਏ ਹੋਏ ਸੀ ਅਤੇ ਉਹਨਾਂ ਦੀ 2-3 ਸਾਲ ਦੀ ਬੱਚੀ ਵੀ ਹੈਗੀ ਹੈ ਅਤੇ ਉਹ ਪ੍ਰੈਗਨੈਂਟ ਵੀ ਹੈਗੇ ਆ। ਅਸੀਂ ਤਿੰਨ ਜਣੇ ਘਰ ਸੀਗੇ ਅਤੇ ਮੇਰੇ ਫਾਦਰ ਆਏ ਸੀਗੇ ਘਰ ਅਤੇ ਮੈਨੂੰ ਨਹੀਂ ਸੀ ਪਤਾ, ਮੈਂ ਅੰਦਰਲੇ ਰੂਮ 'ਚ ਸੀਗੀ। ਮੇਰੀ ਛੋਟੇ ਦੀਦੀ ਜਿਹੜੇ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਅਤੇ ਉਹਨਾਂ ਨੇ ਅੰਦਰ ਬਿਠਾਇਆ ਉਹਨੂੰ। ਉੱਦਾਂ ਝੂਠ ਬੋਲ ਕੇ ਅੰਦਰ ਆਏ ਸੀਗੇ ਕਿ ਮੈਂ ਕੋਰਟ ਵੱਲੋਂ ਆਇਆ ਤੁਹਾਡੇ ਸਰਟੀਫਿਕੇਟ ਦੇਣ। ਉਹਨਾਂ ਨੇ ਇੱਕ ਫਾਈਲ ਵੀ ਫੜੀ ਹੋਈ ਸੀ, ਉਹ 'ਚ ਸਾਨੂੰ ਨਹੀਂ ਪਤਾ।
ਕੌਣ ਸੀ ਉਹ?
ਉੱਦਾਂ ਤਾਂ ਉਹ ਮੇਰੇ ਫਾਦਰ ਲੱਗਦੇ ਆ, ਬਟ ਮਤਲਬ ਸੌਤੇਲੇ ਫਾਦਰ ਹੈ ਮੇਰੇ।
ਸਤੇਲੇ।
ਹਾਂਜੀ,
ਸਤੇਲੇ ਮਤਲਬ?
ਸੈਕਿੰਡ ਮੈਰਿਜ ਹੋਈ ਹੈ ਮੇਰੀ ਮੰਮੀ ਨਾਲ ਉਹਨਾਂ ਦੀ।
ਠੀਕ ਹੈ, ਅੱਛਾ।
ਅਤੇ ਉਸ ਤੋਂ ਬਾਅਦ ਮੇਰੇ ਦੀਦੀ ਨੇ ਕੁੰਡਾ ਖੋਲ੍ਹਿਆ, ਉਹਨਾਂ ਨੂੰ ਅੰਦਰ ਬਿਠਾਇਆ। ਉਹਨਾਂ ਦੇ ਹੱਥ 'ਚ ਨਾ ਇੱਕ ਫਾਈਲ ਸੀਗੀ, ਸਾਨੂੰ ਨਹੀਂ ਪਤਾ ਉਹ 'ਚ ਕਿਹੜੇ ਕਾਗਜ਼ ਸੀਗੇ, ਪਰ ਉਹਨਾਂ ਨੇ ਇੰਨਾ ਕਿਹਾ ਕਿ ਕੋਰਟ ਵੱਲੋਂ ਆਇਆ ਮੈਂ। ਅਤੇ ਉਸ ਤੋਂ ਬਾਅਦ ਉਹਨਾਂ ਨੇ ਅੰਦਰ ਬਿਠਾਇਆ। ਮੈਂ ਅੰਦਰ ਰੂਮ ਸੀ ਕਿ ਮੈਂ ਆਵਾਜ਼ ਸੁਣੀ ਉਹਨਾਂ ਦੀ, ਮੈਂ ਪਛਾਣਿਆ ਅਤੇ ਫਿਰ ਮੈਂ ਆਪਣੇ ਹਸਬੈਂਡ ਨੂੰ ਫੋਨ ਕੀਤਾ। ਉਹ ਥੋੜ੍ਹੀ ਦੂਰ 'ਤੇ ਕੰਮ ਕਰਦੇ, ਉਹ ਆ ਗਏ ਸੀਗੇ ਘਰ 2-3 ਮਿੰਟ 'ਚ। ਅਤੇ ਮੇਰੇ ਜਿਹੜੇ ਵੱਡੇ ਦੀਦੀ ਹੈ, ਉਹ ਨਾ ਪੇਰੈਂਟਸ ਨੂੰ ਫੋਨ ਕਰਨ ਲੱਗੇ ਕਿ ਘਰੋਂ ਕੋਈ ਘਰ ਕੋਈ ਆਇਆ, ਤੁਸੀਂ ਆ ਜਾਓ। ਅਤੇ ਜਿੱਦਾਂ ਹੀ ਉਹ ਉੱਠੇ ਫੋਨ ਕਰਨ ਨੂੰ, ਉਹਨਾਂ ਨੇ ਉਹਨੂੰ ਧੱਕਾ ਮਾਰਿਆ ਜ਼ੋਰ ਦੀ। ਉੱਦਾਂ ਵੀ ਉਹ ਪ੍ਰੈਗਨੈਂਟ ਵੀ ਹੈਗੀ ਆ ਅਤੇ ਉਹਨਾਂ ਨੂੰ ਧੱਕਾ ਮਾਰਿਆ, ਉਹਨਾਂ ਕੋਲ 2-3 ਸਾਲ ਦੀ ਬੱਚੀ ਵੀ ਹੈਗੀ ਹੈ। ਅਤੇ ਉਸ ਤੋਂ ਬਾਅਦ ਜਿੱਦਾਂ ਹੀ ਮੇਰੇ ਹਸਬੈਂਡ ਆਏ, ਉਹਨਾਂ ਨੇ ਮਾਰ ਕੁੱਟ ਕਰਨੀ ਸ਼ੁਰੂ ਕਰਤੀ। ਉਹਨਾਂ ਕੋਲ ਤਿੱਖਾ ਜਿਹਾ ਹਥਿਆਰ ਸੀਗਾ ਇੱਕ। ਉਹਨਾਂ ਨੇ ਪਹਿਲੇ ਮੇਰੇ ਮਾਰਨ ਮਾਰਨ ਦੀ ਕੋਸ਼ਿਸ਼ ਕੀਤੀ ਗਲੇ 'ਤੇ, ਫਿਰ ਮੇਰੇ ਹਸਬੈਂਡ ਅੱਗੇ ਹੋਏ, ਮੇਰੀ ਪਿੱਠ 'ਤੇ ਲੱਗੇ ਹੋਏ ਟਾਂਕੇ ਅਤੇ ਉਹਨਾਂ ਦੇ ਹੱਥ 'ਤੇ। ਫਿਰ ਜਦੋਂ ਉਹਨਾਂ ਨੂੰ ਮਾਰਨ ਲੱਗੇ ਤਾਂ ਮੇਰੇ ਛੋਟੇ ਦੀਦੀ ਅੱਗੇ ਹੋਏ ਅਤੇ ਉਹਨਾਂ ਦੇ ਵੀ ਸਿਰ 'ਤੇ ਸੱਟ ਲੱਗੀ। ਉਸ ਤੋਂ ਬਾਅਦ ਅਸੀਂ ਬੜੀ ਮੁਸ਼ਕਿਲ ਨਾਲ, ਸਾਡੇ ਸੱਟਾਂ ਵੀ ਲੱਗੀਆਂ ਹੋਈਆਂ ਸੀ, ਫਿਰ ਵੀ ਅਸੀਂ ਘਰੋਂ ਬਾਹਰ ਨਿਕਲੇ, ਅਸੀਂ ਬਾਹਰੋਂ ਕੁੰਡਾ ਲਾਇਆ ਅਤੇ ਫਿਰ ਉਹ ਜਦੋਂ ਆਪਾਂ ਦੌੜਨ ਲੱਗੇ ਨਾ, ਪਹਿਲਾਂ ਦੀਦੀ ਹੁਣਾਂ ਨੂੰ ਤਾਂ ਅਸੀਂ ਬਾਹਰ ਕੱਢਤਾ ਸੀਗਾ, ਪਰ ਜਦੋਂ ਅਸੀਂ ਬਾਹਰ ਨੂੰ ਆਏ ਤਾਂ ਅਸੀਂ ਬਾਹਰੋਂ ਕੁੰਡਾ ਲਾਇਆ। ਉਸ ਤੋਂ ਬਾਅਦ ਵੀ ਉਹ ਕੋਠੇ 'ਤੇ ਚੜ੍ਹ ਕੇ ਉਹਨਾਂ ਨੇ ਐਡੀ ਉੱਚੀ ਦੀਵਾਰ 'ਤੇ ਉੱਤੋਂ ਛਾਲ ਮਾਰੀ ਥੱਲੇ। ਉਦੋਂ ਨੂੰ ਸਾਡੇ ਮੰਮੀ ਡੈਡੀ ਆ ਗਏ ਸੀ, ਉਹਨਾਂ ਨੇ ਫੜ ਲਿਆ। ਅਤੇ ਉਹਨਾਂ ਨੇ ਇੰਨੀ ਪੀਤੀ ਹੋਈ ਸੀ ਨਾ, ਜਦੋਂ ਉਹਨਾਂ ਨੇ ਦੀਵਾਰ ਤੋਂ ਛਾਲ ਮਾਰੀ ਨਾ, ਉਹਨਾਂ ਨੂੰ ਬਿਲਕੁਲ ਵੀ ਹੋਸ਼ ਨਹੀਂ ਸੀਗੀ, ਮਤਲਬ ਬੇਹੋਸ਼ ਹੋ ਕੇ ਜਿੱਦਾਂ ਬੰਦਾ ਡਿੱਗ ਜਾਂਦਾ ਨਾ, ਉੱਦਾਂ ਸੀਗਾ। ਉਹਨਾਂ 'ਚ ਉੱਠਣ ਦੀ ਖੁਦ ਨਾ ਹਿੰਮਤ ਵੀ ਨਹੀਂ ਸੀਗੀ।
ਹੂੰ ਹੂੰ
ਅਤੇ ਉਸ ਤੋਂ ਬਾਅਦ ਉੱਥੇ MC ਵੀ ਆਏ ਸੀਗੇ ਸਾਡੇ, ਉਹਨਾਂ ਨੂੰ ਅਸੀਂ ਕਿਹਾ ਕਿ ਇਹਨਾਂ ਨੂੰ ਫੜ ਕੇ ਰੱਖਿਓ। ਅਸੀਂ ਹੋਸਪਿਟਲ ਆ ਕੇ ਅਤੇ ਪੱਟੀਆਂ ਵਗੈਰਾ ਕਰਵਾਈਆਂ ਅਤੇ ਅਸੀਂ ਥਾਣੇ ਵੀ ਰਿਪੋਰਟ ਦਿੱਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ ਹੂੰ ਤੇ ਐਮਸੀ ਨੇ ਜਿਹੜਾ ਆ ਉਹ ਵਿਅਕਤੀ ਨੂੰ ਭਜਾ ਦਿੱਤਾ ਮੁੜ ਕੇ? ਕਿੱਥੇ ਆ ਵਿਅਕਤੀ ਉਹ, ਪਤਾ ਕੁਛ?
ਹੁਣ ਤਾਂ ਕਹਿੰਦੇ ਵੀ ਪੁਲਿਸ ਸਟੇਸ਼ਨ ਹੈ, ਪਰ ਪੱਕਾ ਨਹੀਂ ਪਤਾ।
ਨਹੀਂ ਹੈ, ਨਹੀਂ ਹੈ। ਅੱਛਾ, ਉਸ ਤੋਂ ਬਾਅਦ ਤੁਹਾਡਾ ਜਿਹੜਾ ਮਦਰ ਆ, ਉਹ ਹੈਗੇ ਆ ਹਜੇ?
ਨਹੀਂ, ਜਿਹੜੇ ਮੇਰੇ ਰੀਅਲ ਮਦਰ ਹੈ ਨਾ, ਉਹਨਾਂ ਨਾਲ ਉਹਨਾਂ ਦਾ ਡਿਵੋਰਸ ਹੋ ਚੁੱਕਿਆ ਹੈ।
ਡਿਵੋਰਸ ਹੋ ਚੁੱਕਾ ਹੈ, ਠੀਕ ਹੈ।
ਹਾਂਜੀ।
ਤੁਸੀਂ ਕਿੰਨੇ ਭੈਣ ਭਰਾ ਸੀਗੇ?
ਦੋ ਜਣੇ।
ਠੀਕ ਹੈ, ਤੇ ਬ੍ਰਦਰ ਤੁਹਾਡੇ ਕੀ ਕਰਦੇ ਆ?
ਉਹ ਮੇਰੇ ਤੋਂ 4 ਸਾਲ ਛੋਟਾ ਹੈ, 9th class 'ਚ ਪੜ੍ਹਦਾ ਹੈ।
ਠੀਕ ਠੀਕ ਠੀਕ। ਤੁਹਾਡੇ ਨਾਲ ਐਡੀ ਵੱਡੀ ਵਾਰਦਾਤ ਹੋਈ ਹੈ, ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਇਨਸਾਫ ਦੀ।
ਇੱਦਾਂ ਦੇ ਦੋਸ਼ੀ ਨੂੰ ਕੀ ਹੋਣਾ ਚਾਹੀਦਾ ਜੀ?
ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ ਪੂਰੀ।
ਹਾਂਜੀ ਛੋਟੂ, ਕੀ ਨਾਮ ਹੈ ਤੁਹਾਡਾ?
ਅਮਰਦੀਪ ਸਿੰਘ।
ਤੇ ਕਿਹੜਾ ਤੁਹਾਡਾ ਆਪਣੇ ਕਿਹੜਾ ਇਲਾਕਾ ਹੈ, ਕਿੱਥੇ ਤੁਸੀਂ?
ਸਾਹਨਪੁਰ ਨੰਬਰ 2 ਤਲਵਾੜਾ।
ਤਲਵਾੜਾ।
ਹਾਂਜੀ।
ਇਹ ਜਿਹੜੀ ਆ ਵਾਰਦਾਤ ਹੋਈ ਆ, ਜਾਂ ਉਹ ਤੋਂ ਪਹਿਲੇ ਕੀ ਹੋਇਆ ਸੀਗਾ ਇਹ ਤੁਹਾਡੇ ਕੀ?
ਸਰ, ਆਪਾਂ 17 ਮਾਰਚ 3, 17 ਮਾਰਚ ਨੂੰ ਆਪਾਂ ਸਰ ਵਿਆਹ ਕਰਾਇਆ 2025 ਨੂੰ, ਕੋਰਟ ਮੈਰਿਜ ਕਰਾਈ ਸੀ।
ਹੂੰ।
ਪਹਿਲੇ ਸਾਡੇ ਹੁਸ਼ਿਆਰਪੁਰ session court.
ਕਿਹੜੀ ਜਗ੍ਹਾ ਕੋਰਟ ਮੈਰਿਜ ਕਰਵਾਈ? Session court, ਠੀਕ।
ਹਾਂਜੀ, ਅਤੇ ਪਹਿਲਾਂ ਸਾਡਾ ਗੁਰਦੁਆਰੇ ਵਿਆਹ ਹੋਇਆ ਸੀਗਾ ਉੱਥੇ ਹੁਸ਼ਿਆਰਪੁਰ ਫਗਵਾੜੇ ਰੋਡ 'ਤੇ।
ਹੂੰ ਹੂੰ
ਉਸ ਤੋਂ ਬਾਅਦ ਸਰ ਸਾਨੂੰ 3 ਦਿਨ ਸਰ ਕੋਰਟ 'ਚ ਲੱਗ ਗਏ ਕਿ ਕਾਗਜ਼ ਪੇਪਰ ਤਿਆਰ ਕਰਨ ਨੂੰ। ਕੋਰਟ 'ਚ ਮਤਲਬ ਲਗਭਗ ਸਭ ਕੁਝ ਸਾਡਾ ਵਿਆਹ ਰਜਾਮੰਦੀ ਨਾਲ ਸਭ ਕੁਝ ਹੋ ਗਿਆ ਸੀ ਸਰ।
ਠੀਕ।
ਅਤੇ ਉਸ ਤੋਂ ਬਾਅਦ ਸਾਨੂੰ ਪ੍ਰੋਟੈਕਸ਼ਨ ਲੈਟਰ ਵੀ ਮਿਲਿਆ ਸੀਗਾ ਇੱਕ।
ਹੂੰ ਹੂੰ
ਅਤੇ ਆਪਾਂ 3-4 ਦਿਨ ਬਾਅਦ ਸਰ ਆਪਾਂ ਆਪਣੇ ਘਰ ਆ ਗਏ ਸੀਗੇ।
ਠੀਕ।
ਅਤੇ ਆਪਾਂ ਲੈਟਰ ਦੇਣ ਜਾਣਾ ਸੀਗਾ ਥਾਣੇ ਵਿੱਚ, ਅਤੇ ਆਪਾਂ ਨਾ MC ਚੱਡੇ ਨੂੰ ਨਾ ਲੈਟਰ ਦੇ ਦਿੱਤਾ ਸੀਗਾ, ਫੋਟੋ ਭੇਜਤੀ।
ਐਮਸੀ ਚੱਡਾ ਵਾਰਡ ਨੰਬਰ ਕਿੰਨੇ ਦਾ ਹੈ ਉਹ?
4।
4 ਨੰਬਰ ਵਾਰਡ ਦਾ ਹੈ।
ਹਾਂਜੀ। ਅਤੇ ਆਪਾਂ ਲੈਟਰ ਉਹਨੂੰ ਸੈਂਡ ਕਰਤਾ, ਉਹ ਕਹਿੰਦਾ ਕੋਈ ਨਹੀਂ, ਤੁਸੀਂ ਹੁਣ ਖੁਸ਼ੀ ਖੁਸ਼ੀ ਰਹੋ, ਮੈਂ ਸਾਰੀ ਗੱਲਬਾਤ ਹੋ ਗਈ ਆ, ਤੁਸੀਂ ਟੈਨਸ਼ਨ ਨਾ ਲਓ, ਕੋਈ ਇੱਦਾਂ ਦੀ ਵਾਰਦਾਤ ਨਹੀਂ ਹੁੰਦੀ ਹੁਣ। ਅਤੇ ਉਸ ਤੋਂ ਬਾਅਦ ਫਿਰ ਆਪਾਂ ਰਹਿਣ ਲੱਗ ਪਏ। ਮੈਂ ਚਲੋ ਹੁਣ 2 ਕੁ ਦਿਨ ਹੋ ਗਏ ਮੈਨੂੰ ਘਰ ਆਏ ਨੂੰ, ਕੋਈ ਚੱਕਰ ਨਹੀਂ ਸੀਗਾ। ਫਿਰ ਮੈਂ ਤੀਜੇ ਦਿਨ ਹੁਣ ਸਰ ਵਿਆਹ ਹੋਇਆ ਤਾਂ ਹੁਣ ਥੋੜ੍ਹਾ ਬਹੁਤਾ ਕਮਾਉਣਾ ਵੀ ਪੈਣਾ ਸੀ, ਅਤੇ ਮੈਂ ਸੋਚਿਆ ਚਲੋ ਕੰਮ 'ਤੇ ਚੱਲ ਜਾਂਦੇ ਹਾਂ ਨਾ, ਛੁੱਟੀ ਕਿਉਂ ਕਰਨੀ, ਮੈਂ ਕੰਮ 'ਤੇ ਚੱਲ ਗਿਆ। ਉਸੀ ਦਿਨ ਬਾਏ ਚਾਂਸ ਘਰ ਮੇਰੀ ਸਿਸਟਰ ਸੀਗੀ ਅਤੇ ਵਾਈਫ ਸੀਗੀ ਅਤੇ ਮੇਰੀ ਇੱਕ ਮੈਰਿਜ ਹੋ ਗਈ ਸਿਸਟਰ ਦੀ, ਉਹ ਸੀਗੀ, ਉਹਦੀ ਭਾਂਜੀ ਛੋਟੀ ਮੇਰੀ ਭਾਂਜੀ ਸੀਗੀ 6-7 ਸਾਲ ਦੀ, ਉਹ ਵੀ ਘਰੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਇਹਦਾ ਚਾਚਾ ਇੱਕ ਹਿਸਾਬ ਦਾ ਝੂਠ ਬੋਲ ਕੇ ਅੰਦਰ ਦਾਖਲ ਹੋਇਆ। ਮੇਰੀ ਸਿਸਟਰ ਨੂੰ ਕਹਿੰਦਾ ਕਿ ਮੈਂ ਕੋਰਟ ਵੱਲੋਂ ਆਇਆ ਪਿਆ। ਇਹਨੇ ਬਾਹਰ ਮੇਰੀ ਸਿਸਟਰ ਨੇ ਪਹਿਲਾਂ ਪੁੱਛਿਆ ਕਿ ਕੌਣ ਆ? ਉਹ ਬੋਲਦਾ ਮੈਂ ਕੋਰਟ ਵੱਲੋਂ ਆਇਆ ਪਿਆ। ਉਹਨੇ ਫਾਰਮ ਫੁਰਮ ਦੂਰੋਂ ਦਿਖਾਏ, ਫਾਈਲ ਫੂਲ ਦਿਖਾਈ, ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਅੰਦਰ ਬਿਠਾ ਲਿਆ। ਮੇਰੀ ਵਾਈਫ ਪਿਛਲੇ ਕਮਰੇ 'ਚ ਸੀਗੀ, ਉਹਨੂੰ ਪਤਾ ਨਹੀਂ ਸੀਗਾ ਹੈ ਨਾ, ਮੇਰੇ ਸਿਸਟਰ ਨੂੰ ਨਹੀਂ ਪਤਾ ਕਿ ਇਹਨਾਂ ਦੇ ਉਹ ਹੈ ਨਾ।
ਰਿਲੇਟਿਵ ਹੈ ਨਾ ਕੋਈ। ਅਤੇ ਉਸ ਤੋਂ ਬਾਅਦ ਫਿਰ ਇਹਨੇ ਪਿਛਲੇ ਕਮਰੇ 'ਚ ਬੈਠ ਕੇ ਉਹਨਾਂ ਆਵਾਜ਼ ਸੁਣੀ ਕਿ ਨਹੀਂ, ਇਹ ਆਵਾਜ਼ ਉਹਨਾਂ ਦੀ ਹੈ। ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਮੁੜ ਕੇ ਫਿਰ ਮੈਂ ਉੱਥੇ ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਆ ਗਏ, ਘਰ ਆਏ ਪਏ ਆ, ਜਲਦੀ ਆ ਜਾਓ ਤੁਸੀਂ, ਕੁਛ ਵੀ ਹੋ ਸਕਦਾ। ਅਤੇ ਮੈਂ ਆ ਗਿਆ। ਮਤਲਬ ਭੇੜੇ ਲੱਗਾ ਮੈਂ ਕੰਮ ਰੇਲਵੇ ਵਿੱਚ ਸਿਕਿਉਰਿਟੀ ਗਾਰਡ ਪ੍ਰਾਈਵੇਟ। ਅਤੇ ਉਹ ਤਾਂ ਚਲੋ ਮੈਂ ਦੂਰ ਸੀਗਾ, ਦੂਰ ਨਹੀਂ ਸੀਗਾ, ਥੋੜ੍ਹਾ ਲਾਗੇ ਹੀ ਸੀਗਾ ਅਤੇ ਮੈਂ ਜਲਦੀ ਪਹੁੰਚ ਗਿਆ। ਜੇ ਬਾਈ ਚਾਂਸ ਨਾ ਪਹੁੰਚਦਾ, ਕੁਛ ਵੀ ਹੋ ਸਕਦਾ ਸੀਗਾ ਉੱਥੇ। ਅਤੇ ਉੱਥੇ ਜਿੱਦਾਂ ਮੈਂ ਪਹੁੰਚਿਆ, ਉਹਨੇ ਮੇਰੀ ਸਿਸਟਰ ਨੇ ਮੈਨੂੰ ਦੱਸਿਆ ਕਿ ਇਹਨੇ ਪਹਿਲਾਂ ਫੋਨ 'ਤੇ ਗੱਲ ਕੀਤੀ ਕਿਸੇ ਨਾਲ ਕਿ ਮੈਂ ਅੱਜ ਪੰਜ ਛੇ ਬੰਦੇ ਮਾਰ ਕੇ ਆਉਣੇ ਆ। ਲਾਸਟ ਕੋਲ 'ਚ ਕਿਸੇ ਨੇ ਗੱਲ ਕੀਤੀ, ਮੈਂ ਪੰਜ ਛੇ ਬੰਦੇ ਮਾਰ ਕੇ ਆਉਣੇ ਅਤੇ ਮੇਰੀ ਜ਼ਮਾਨਤ ਦੇ ਪੇਪਰ ਤਿਆਰ ਰੱਖਿਓ। ਜਿੱਦੀ ਇਹਨਾਂ ਨੇ ਮੈਨੂੰ ਇੰਨੀ ਗੱਲ ਦੱਸੀ ਬੈਠੇ ਨੂੰ, ਅਤੇ ਨਾਲ ਹੀ ਮੈਂ ਖੜ੍ਹਾ ਹੋਇਆ। ਉਹਨੇ ਨਾ ਮੇਰੀ ਸਿਸਟਰ ਖੜ੍ਹੀ, ਮੇਰੀ ਭੈਣ ਨੂੰ, ਮੇਰੀ ਮੰਮੀ ਨੂੰ ਫੋਨ ਕਰਨ ਲੱਗੀ ਮੇਰੀ ਸਿਸਟਰ, ਅਤੇ ਉਹਨੇ ਨਾਲ ਹੀ ਉਹਨੂੰ ਧੱਕਾ ਮਾਰਤਾ ਅਤੇ ਉਹਨੇ ਫੋਨ ਖੋਲ੍ਹਿਆ ਮੇਰੀ ਸਿਸਟਰ ਦਾ। ਉਸ ਤੋਂ ਬਾਅਦ ਫਿਰ ਅਤੇ ਮੁੜ ਕੇ ਫਿਰ ਉਹਨੇ ਜਿੱਦੇ ਧੱਕਾ ਮਾਰਿਆ, ਨਾਲ ਹੀ ਉਹਨੇ ਪਿੱਛੋਂ ਤੇਜ਼ ਧਾਰ ਹਥਿਆਰ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਸਰ ਫਿਰ ਚੀਕ ਚਿਹਾੜਾ ਹੀ ਰਿਹਾ ਅੰਦਰ, ਫਿਰ ਖੂਨ ਖੂਨ ਹੀ ਮਤਲਬ ਹੋ ਗਿਆ ਸਾਰੇ ਪਾਸੇ। ਫਿਰ ਮਤਲਬ ਸਮਝ ਲਓ ਕਿ ਇੱਕ ਹਿਸਾਬ ਦਾ ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ, ਗਲੇ 'ਤੇ ਮਾਰਨ ਦੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ ਸੀਗਾ?
ਸਰ ਇਹ 11, 11:15, 11:30, 11 ਦੇ ਵਿੱਚ ਵਿੱਚ ਨੇ।
ਕੋਈ ਆਂਢ ਗੁਆਂਢ, ਕੋਈ ਛਡਾਉਣ ਵਾਲਾ ਕੁਛ?
ਸਰ ਆਂਢ ਗੁਆਂਢ ਵੀ ਇੱਥੇ ਇੱਕ ਹਿਸਾਬ ਦਾ ਸੀਗੇ ਉੱਥੇ ਅੰਦਰ, ਸਾਡੇ ਘਰ ਅੰਦਰ ਹੋਈ ਨਾ ਵਾਰਦਾਤ।
ਅੱਛਾ, ਅੰਦਰ ਹਮਲਾ ਹੋਇਆ ਤੁਹਾਡੇ।
ਉਹ ਹਾਂਜੀ ਅੰਦਰ ਹੋਇਆ ਨਾ, ਬਾਹਰ ਹੁੰਦਾ ਤਾਂ ਫਿਰ ਥੋੜ੍ਹੀ ਅਲੱਗ ਗੱਲ ਸੀ। ਅੰਦਰ ਆ ਕੇ ਹਮਲਾ ਕੀਤਾ ਉਹਨੇ ਅਤੇ ਗੁਆਂਢ ਵਾਲਿਆਂ ਨੂੰ ਪਤਾ ਵੀ ਨਹੀਂ ਲੱਗਣਾ ਸੀਗਾ।
ਹੂੰ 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 ਹੂੰ
ਜਦੋਂ ਆਪਾਂ ਬਾਹਰ ਗਏ, ਉਸ ਤੋਂ ਬਾਅਦ ਪਤਾ ਲੱਗਾ। ਆਪਾਂ ਆਪਣੀ ਮਤਲਬ ਉਹਨੂੰ ਔਖਾ ਸੌਖਾ ਸਰ ਅੰਦਰ ਕੁੰਡੀ ਲਾ ਕੇ ਇਹਨਾਂ ਨੂੰ ਮੈਂ ਪਹਿਲਾਂ ਬਾਹਰ ਭੇਜਤਾ ਸਾਰਿਆਂ ਨੂੰ। ਫਿਰ ਮੈਂ ਕੁੰਡੀ ਉਹਨੂੰ ਅੰਦਰ ਥੋੜ੍ਹੀ ਦੇਰ ਉਹਦਾ ਹਥਿਆਰ ਫੜ ਫੁੜ ਕੇ ਹੱਥ 'ਚ ਦਬਾ ਕੇ ਰੱਖ।
ਫਿਰ ਤੁਸੀਂ ਇਸ ਗੱਲ ਦੀ ਕਿਸੇ ਐਮਸੀ ਨਾਲ ਗੱਲ ਕੀਤੀ ਵੀ ਸਾਡੇ 'ਚ ਆਹ ਵਾਰਦਾਤ ਹੋ ਗਈ, ਤੁਸੀਂ ਤੁਹਾਡੀ ਲਾਪਰਵਾਹੀ ਕਰਕੇ ਜਿਹੜਾ ਇਹ ਸਾਡੇ ਜਾਨਲੇਵਾ ਹਮਲਾ, ਜੇ ਇੱਕ ਅੱਧਾ ਮਰ ਵੀ ਜਾਂਦਾ ਸਾਡਾ ਤਾਂ ਐਮਸੀ ਜ਼ਿੰਮੇਵਾਰ ਸੀਗੇ ਇਸ ਗੱਲ ਦੀ ਲੈਂਦਾ?
ਸਰ ਐਮਸੀ ਨੂੰ ਸਰ ਮੌਕੇ ਦਾ ਆਪਾਂ ਬੁਲਾਇਆ ਸੀਗਾ ਉੱਥੇ, ਉਹ ਆਇਆ ਸੀਗਾ ਐਮਸੀ। ਅਤੇ ਉਸ ਤੋਂ ਬਾਅਦ ਸਰ ਸਾਡੇ ਸੱਟ ਜ਼ਿਆਦਾ ਲੱਗ ਗਈ ਸੀਗੀ, ਆਪਾਂ ਉਹਦਾ ਫੜ ਲਿਆ ਸੀਗਾ ਉਹਨੂੰ। ਅਤੇ ਉਸ ਤੋਂ ਬਾਅਦ ਸਾਨੂੰ ਸੱਟ ਜ਼ਿਆਦਾ ਲੱਗੀ, ਮੈਂ ਨਾ ਹੋਸਪਿਟਲ ਮੇਰੇ ਪਿਤਾ ਜੀ ਕਹਿੰਦੇ ਹੋਸਪਿਟਲ ਜਾਓ, ਪਹਿਲਾਂ ਦਵਾਈ ਪੱਟੀ ਕਰਾ ਲਓ। ਫਿਰ ਆਪਾਂ ਹੋਸਪਿਟਲ ਆ ਗਏ ਅੱਗੇ। ਅਤੇ ਉਸ ਤੋਂ ਬਾਅਦ ਸਰ ਆਪਾਂ ਬੋਲਿਆ ਕਿ ਇਹਨੂੰ ਥਾਣੇ ਲੈ ਕੇ ਚੱਲੀਓ। ਅਤੇ ਉਸ ਤੋਂ ਬਾਅਦ ਸਰ ਪਤਾ ਨਹੀਂ ਕੀ ਹੋਇਆ ਪਿੱਛੇ, ਕੀ ਨਹੀਂ ਹੋਇਆ ਉਹ।
ਤੇ ਹੁਣ ਕਿੰਨੇ ਦਿਨ ਹੋ ਗਏ ਇਹ ਝਗੜਾ ਹੋਏ ਨੂੰ?
ਸਰ 22 ਮਾਰਚ ਦਾ ਹੋਇਆ ਪਿਆ ਸਰ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੋਈ?
ਕੋਈ ਕਾਰਵਾਈ ਨਹੀਂ ਸਰ।
ਪੁਲਿਸ ਦਾ ਢਿੱਲਾ ਰਵੱਈਆ ਆ।
ਹਾਂਜੀ।
ਠੀਕ ਹੈ, ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੋ?
ਸਰ ਇਨਸਾਫ ਚਾਹੀਦਾ ਸਰ। ਟਾਂਕੇ ਲੱਗੇ ਪਏ ਆ, ਮੇਰੇ ਸਿਸਟਰ ਦੇ ਟਾਂਕੇ ਲੱਗੇ, ਸਾਰਿਆਂ ਦੇ ਟਾਂਕੇ ਲੱਗੇ ਆ ਸਰ। ਇਹ ਤਾਂ ਸਰ ਮਾਰਨ ਆਇਆ ਸੀਗਾ ਅਤੇ ਇਹਨੇ ਤਾਂ ਸਿਰ 'ਤੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਜੇ ਮੈਂ ਮੌਕੇ 'ਤੇ ਨਾ ਪੁੱਜਦਾ, ਇਹਨੇ ਮਾਰ ਕੇ ਚੱਲ ਜਾਣਾ ਗਾ ਪਿੱਛੋਂ। ਇਹ ਤਾਂ ਮੌਕੇ 'ਤੇ ਮੈਂ ਪੁੱਜ ਗਿਆ, ਸਮਝ ਲਓ 1-2 ਮਿੰਟ ਦੀ ਗੇਮ ਸੀਗੀ ਸਾਰੀ। ਮੈਂ ਪੁੱਜ ਗਿਆ ਤਾਂ ਥੋੜ੍ਹਾ ਬਚਾਅ ਹੋ ਗਿਆ, ਜੇ ਨਾ ਪੁੱਜਦਾ ਉਹਨੇ ਪਿੱਛੋਂ ਕੁਛ ਨਾ ਕੁਛ ਕਰਕੇ। ਸਰ ਦਾਰੂ ਬੜੀ ਪੀਤੀ ਸੀ, ਚੱਕਰ ਇਹ ਸੀਗਾ, ਦਾਰੂ ਅੰਨਾ ਰੱਜਿਆ ਪਿਆ ਗਾ ਸਰ, ਉਹਨੂੰ ਪਤਾ ਨਹੀਂ ਲੱਗਦਾ ਪਿਆ ਕੀ ਕਰਨਾ ਕੀ ਨਹੀਂ ਕਰਨਾ। ਉਹਨੇ ਮਾਰਨਾ ਸ਼ੁਰੂ ਕਰਤਾ, ਉਹਨੇ ਦੇਖਿਆ ਨਹੀਂ ਅੱਗੇ ਛੋਟੀ ਭਾਂਜੀ ਹੈ, ਕੌਣ ਆ ਕੌਣ ਨਹੀਂ, ਉਹਨੇ ਬਸ ਮਾਰਨਾ ਸ਼ੁਰੂ ਕੀਤਾ ਹੈਗਾ।
ਚਲੋ।
ਤੇ ਪੁਲਿਸ ਦਾ ਢਿੱਲਾ ਰਵੱਈਆ ਹਜੇ ਤੱਕ।
ਹਾਂਜੀ।
ਠੀਕ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ ਔਰ ਜਿਹੜਾ ਥਾਣੇ ਦਾ ਘਿਰਾਓ ਕੀਤਾ ਜਾਂ ਧਰਨਾ ਲਾਇਆ ਪਿਆ, ਕੀ ਕਾਰਨ?
ਮੇਰਾ ਨਾਮ ਸੁਖਦੇਵ ਰਾਜ ਹੈ। ਮੈਂ 65 ਨੰਬਰ 2 ਤੋਂ ਤਲਵਾੜਾ ਦਾ ਵਾਸੀ ਹਾਂ। ਸਾਡੇ ਮੁੰਡੇ ਨੇ ਕੋਰਟ ਮੈਰਿਜ ਕੀਤੀ ਸੀਗੀ।
ਕਦੋਂ ਕੀਤੀ ਸੀ?
ਇਹ 17 ਤਰੀਕ ਨੂੰ ਕੀਤੀ ਸਰ, ਤੇ ਇਸ ਮਹੀਨੇ ਦੀ 17 ਤਰੀਕ ਨੂੰ।
ਜੀ
ਤੇ ਇਹਨਾਂ ਨੇ ਲਾਵਾਂ ਫੇਰੇ ਵੀ ਸਰਟੀਫਿਕੇਟ ਉਹ ਵੀ ਲਿਆ ਹੋਇਆ ਲਾਵਾਂ ਫੇਰਿਆਂ ਦਾ, ਤੇ ਕੋਰਟ ਦੀ ਪ੍ਰੋਟੈਕਸ਼ਨ ਵੀ ਇਹਨਾਂ ਨੂੰ ਮਿਲ ਗਈ, ਸਾਰਾ ਕੁਝ ਹੋਇਆ ਪਿਆ ਆ।
ਜੀ
ਤੇ ਇਹਨਾਂ ਨੇ ਇੱਥੇ 21 ਤਰੀਕ ਨੂੰ, 20 21 ਤਰੀਕ ਨੂੰ ਸਾਡੇ ਕੋਲ ਇੱਥੇ ਆ ਗਏ ਆ ਇਹ ਮੈਰਿਜ ਕਰਾ ਕੇ।
ਜੀ
ਅਸੀਂ ਵੀ ਨਾਲ ਹੀ ਸੀਗੇ ਜਦੋਂ ਮੈਰਿਜ ਹੋਈ ਆ ਨਾ, ਲਾਵਾਂ ਫੇਰੇ ਕਰਾਏ ਆ, ਅਸੀਂ ਮਾਂ ਪਿਓ ਦੋਨੇ ਅਸੀਂ ਨਾਲ ਹੀ ਸੀਗੇ।
ਜੀ।
ਤੇ ਜਦੋਂ ਇੱਥੇ ਆ ਗਏ ਆ, ਉਸ ਤੋਂ ਬਾਅਦ ਚਲੋ ਮਾੜਾ ਮੋਟਾ ਹੁੰਦਾ ਨਿਆਣਿਆਂ ਦਾ ਵੀ, ਚਲੋ ਕੋਈ ਚਾਹ ਪਾਣੀ ਜਾਂ ਕੁਛ ਵੀ, ਖੁਸ਼ੀ ਹੁੰਦੀ ਆ ਸਾਰਿਆਂ ਨੂੰ, ਪਰ ਸਾਡੀ ਖੁਸ਼ੀ ਵਿੱਚ ਭੰਗ ਪਾਇਆ ਗਿਆ।
ਠੀਕ। ਕਿਸ ਨੇ ਪਾਇਆ ਔਰ ਜਿਹੜੀ ਕੋਰਟ ਦੀ ਪ੍ਰੋਟੈਕਸ਼ਨ ਆ ਉਹ ਤੁਸੀਂ ਥਾਣੇ ਦਿੱਤੀ ਸੀ?
ਸਰ ਥਾਣੇ ਉਹ ਕਹਿੰਦੇ ਔਨਲਾਈਨ ਚੜ੍ਹੀ ਹੋਈ ਆ, ਔਨਲਾਈਨ ਆ ਜਾਂਦੀ ਆ ਸਰ, ਉਹ ਦਿੱਤੀ ਹੋਈ ਆ, ਔਨਲਾਈਨ ਹੈਗੀ ਆ ਉਹ।
ਹੂੰ ਹੂੰ ਹੂੰ।
ਤੇ ਉਹ ਕਹਿੰਦੇ ਸਾਡੀ ਵਕੀਲਾਂ ਨਾਲ ਉੱਥੇ ਕੋਰਟ ਵਿੱਚ ਗੱਲ ਹੋਈ ਸੀਗੀ ਵੀ ਤੁਹਾਡੀ 1 ਜਾਂ 2 ਦਿਨ ਦੇ ਵਿੱਚ ਨਾ ਤੁਹਾਡੀ ਔਨਲਾਈਨ ਥਾਣੇ ਦੇ ਵਿੱਚ ਪੁੱਜ ਜਾਣੀ ਆ।
ਅੱਛਾ
ਅਸੀਂ SHO ਸਾਹਿਬ ਨਾਲ ਵੀ ਮਿਲੇ ਸੀਗੇ ਜਦੋਂ ਉੱਥੇ ਸਾਡੀ ਗੱਲ ਹੋਈ ਸੀ, ਕਹਿੰਦੇ ਸਾਡੇ ਕੋਲ ਤਾਂ ਇੱਥੇ ਪੁੱਜ ਗਈ ਆ, ਜਿਹੜੀ ਔਨਲਾਈਨ ਉਹ ਤਾਂ ਪੁੱਜ ਗਈ ਹੋਈ ਆ, ਪਰ ਤੁਹਾਡੇ ਜਿਹੜੇ ਬੱਚੇ ਆ ਨਾ ਦੋਨੇ ਸਾਡੇ ਕੋਲ ਪੇਸ਼ ਨਹੀਂ ਹੋਏ ਕਹਿੰਦੇ, ਜਦ ਕਿ ਰਾਈਟ ਨਹੀਂ ਬਣਦਾ ਪੇਸ਼ ਹੋਣ ਦਾ, ਜਦ ਸਾਨੂੰ ਕੋਰਟ ਕਹਿੰਦਾ ਆ ਵੀ ਉਹਨੂੰ ਪ੍ਰੋਟੈਕਸ਼ਨ ਚੱਲ।
ਅੱਛਾ ਅੱਛਾ। ਹੂੰ ਹੂੰ। ਬਿਲਕੁਲ, ਕੋਰਟ ਤੋਂ ਉੱਪਰ ਤਾਂ ਕੁਝ ਵੀ ਨਹੀਂ ਹੈਗਾ। ਜੇ ਮੰਨ ਲਓ ਜੇ ਪੁਲਿਸ ਬਹਾਨੇ ਬਣਾ ਰਹੀ ਆ ਤੇ ਇਹ ਤਾਂ ਪੁਲਿਸ ਇੱਕ ਬਹਾਨੇ ਬਣਾ ਰਹੀ ਆ।
ਹਾਂਜੀ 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 ਸਰ, ਬਿਲਕੁਲ ਸਹੀ ਆ ਸਰ।
ਹੂੰ ਹੂੰ।
ਹਾਂਜੀ
ਤੇ ਔਰ ਜਿਹੜੀ ਵਾਰਦਾਤ ਕੀਤੀ ਹੈ, ਕੌਣ ਬੰਦਾ ਸੀ ਔਰ ਕਿਹਨੇ ਕੀਤੀ ਹੈ?
ਸਰ, ਕਮਾਈ ਦੇਵੀ ਤੋਂ ਵਿਨੋਦ ਕੁਮਾਰ ਆ, ਜੋ ਕਿ ਕੁੜੀ ਦਾ, ਸਾਡੇ ਮੁੰਡੇ ਦੀ ਕੁੜੀ ਘਰ ਵਾਲੀ ਦਾ ਚਾਚਾ ਲੱਗਦਾ ਹੈ। ਉਸ ਚਾਚੇ ਨੇ ਸਾਡੇ ਘਰ ਆਇਆ, ਜਦ ਕਿ ਮੈਂ ਵੀ ਘਰ ਹੈ ਨਹੀਂ ਸੀ, ਸਾਡੀ ਘਰ ਵਾਲੀ ਵੀ ਘਰ ਹੈ ਨਹੀਂ ਸੀ ਮੇਰੀ, ਤੇ ਮੇਰਾ ਲੜਕਾ ਉਹ ਵੀ ਕੰਮ 'ਤੇ ਸੀਗਾ। ਉਹ ਆਇਆ, ਉਹਨੇ ਗੇਟ ਖੜਕਾਇਆ ਬਾਹਰ, ਨਿਆਣੇ ਅੰਦਰ ਸੀ ਇਕੱਲੇ, ਤੇ ਕੁੜੀ ਨੇ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਨਹੀਂ ਖੋਲ੍ਹਿਆ ਮਤਲਬ ਬਾਹਰ ਆਈ, ਉਹਨੇ ਪੁੱਛਿਆ ਹਾਂਜੀ ਅੰਕਲ ਜੀ ਕੌਣ ਆ ਤੁਸੀਂ? ਉਹ ਕਹਿੰਦਾ ਮੈਂ ਕੋਰਟ ਤੋਂ ਆਇਆ ਤੇ ਮੈਂ ਵਕੀਲ ਹਾਂ, ਮੈਂ ਕੋਰਟ ਤੋਂ ਆਇਆ ਹੈਗਾ ਤੇ ਮੈਂ ਕੋਈ ਕਾਰਵਾਈ ਕਰਨੀ ਆ, ਕੁੜੀ ਦੀ ਪੁੱਛਗਿੱਛ ਕਰਨੀ ਆ ਵੀ ਉਹ ਰਾਜੀ ਹੈਗੀ ਆ ਇਸ ਵਿਆਹ ਵਾਸਤੇ ਜਾਂ ਨਹੀਂ। ਸਾਡੇ ਬੱਚੇ ਭੁਲੇਖੇ ਦੇ ਵਿੱਚ ਰਹਿ ਗਏ, ਉਹਨਾਂ ਨੂੰ ਨਹੀਂ ਪਤਾ ਲੱਗਿਆ। ਉਹਨਾਂ ਨੇ ਕੁੰਡੀ ਖੋਲ੍ਹ ਦਿੱਤੀ ਆ, ਉਹ ਅੰਦਰ ਆ ਕੇ ਬੈਠੇ ਆ, ਉਹਨਾਂ ਨੇ ਆਪਣਾ ਬੈਗ ਖੋਲ੍ਹਿਆ, ਕੋਈ ਫਾਈਲ ਬਾਹਰ ਰੱਖੀ ਆ, ਨਿਆਣੇ ਨੂੰ ਵਿਸ਼ਵਾਸ ਕਰ ਲਿਆ ਚਲੋ ਵੀ ਫਾਈਲ ਆ, ਕੋਈ ਵੀ ਕਾਗਜ਼ ਪੱਤਰ ਲੈ ਕੇ ਆਏ ਆ। ਤੇ ਜਦੋਂ ਉਹ ਗੱਲ ਕਰਦੇ ਸੀਗੇ, ਜਿਹੜੀ ਸਾਡੀ ਵਹੁਟੀ ਸੀਗੀ ਉਹ ਪਿੱਛੇ ਬੈਠੀ ਹੋਈ ਸੀ ਪਿਛਲੇ ਕਮਰੇ 'ਚ, ਉਹਨੇ ਆਵਾਜ਼ ਸੁਣੀ ਵੀ ਇਹ ਸ਼ਾਇਦ ਮੇਰੇ ਪਾਪਾ ਦੀ ਆਵਾਜ਼ ਆ ਇਹ। ਜਦੋਂ ਉਹਨੇ ਇੰਨੀ ਗੱਲ ਸੁਣੀ ਮੇਰੇ ਪਾਪਾ ਦੀ ਆਵਾਜ਼ ਆ, ਤਾਂ ਉਹਨੇ ਆਪਣੇ ਘਰ ਵਾਲੇ ਨੂੰ, ਮੇਰੇ ਲੜਕੇ ਨੂੰ, ਅਮਰਦੀਪ ਸਿੰਘ ਨੂੰ ਫੋਨ ਕੀਤਾ। ਉਹ ਉਸ ਵੇਲੇ ਕੰਮ 'ਤੇ ਸੀਗਾ ਤੇ ਉਹਨਾਂ ਨੇ ਕਿਹਾ ਵੀ ਮੇਰੇ ਪਾਪਾ ਜੀ ਆਏ ਆ। ਉਹਨਾਂ ਨੇ ਇਹ ਕਿਹਾ ਵੀ ਮੇਰੇ ਪਾਪਾ ਜੀ ਆਏ ਆ, ਤੇ ਉਹ ਆ ਗਏ। ਉਸ ਤੋਂ ਬਾਅਦ 5 ਮਿੰਟ ਬਾਅਦ ਸਾਨੂੰ ਫੋਨ ਆ ਗਿਆ। ਮੈਂ ਤੇ ਮੇਰੀ ਘਰ ਵਾਲੀ ਦੋਨੇ ਇਕੱਠੇ ਸੀਗੇ, ਤੇ ਫੋਨ ਆਇਆ ਵੀ ਕੋਰਟ ਤੋਂ ਕੋਈ ਆਇਆ ਹੈਗਾ, ਸਾਡੀ ਕੁੜੀ ਨੇ ਫੋਨ ਕੀਤਾ ਹੈਗਾ। ਤੇ ਅਸੀਂ ਤਾਂ ਹੁਣ ਚਲੋ ਲੇਟ ਹੀ ਪੁੱਜਣਾ ਸੀਗਾ, ਸਾਨੂੰ ਕੀ ਪਤਾ ਸੀਗਾ ਕੀ ਚੱਕਰ ਨਹੀਂ, ਤਾਂ ਅਸੀਂ ਵੀ ਉਸੇ ਵੇਲੇ ਪੁੱਜ ਜਾਂਦੇ। ਤੇ ਸਾਡਾ ਲੜਕਾ ਜਦੋਂ ਹਜੇ ਉਹ ਨਹੀਂ ਆਇਆ ਸੀਗਾ ਤੇ ਗੱਲਬਾਤ ਕਰਦੇ ਪਏ ਸੀਗੇ, ਲੜਕਾ ਸਾਡਾ ਅੰਦਰ ਜਾ ਕੇ ਬੈਠਿਆ, ਉਹਨੇ ਵੀ ਪਤਾ ਨਹੀਂ ਪਹਿਲੀ ਵਾਰ ਦੇਖਿਆ ਉਹਨੂੰ ਜਾਂ ਨਹੀਂ ਦੇਖਿਆ ਸੀਗਾ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਉਹ ਵੀ ਬੈਠਿਆ ਉੱਥੇ, ਗੱਲਬਾਤ ਹੋਈ ਆ।
ਤੇ ਫਿਰ ਉਹਨੇ ਕਿਹਾ, ਜਦੋਂ ਉਹ ਲੜਕਾ ਸਾਡਾ ਉੱਥੇ ਆ ਕੇ ਬਹਿ ਗਿਆ ਨਾ, ਫਿਰ ਉਹਨੇ ਕਿਹਾ, ਕਹਿੰਦਾ ਕੁੜੀ ਨੂੰ ਬੁਲਾਓ। ਉਹਦੇ ਚਾਚੇ ਨੇ ਕਿਹਾ ਨਾ ਕੁੜੀ ਨੂੰ ਬੁਲਾਓ, ਤੇ ਕੁੜੀ ਬਾਹਰ ਆਈ ਆ। ਕੁੜੀ ਨੇ ਉਹਦੇ ਪੈਰੀ ਹੱਥ ਲਾਇਆ ਆਪਣੇ ਚਾਚੇ ਦੇ, ਤੇ ਬਸ ਉਹ ਬਹਿ ਗਏ ਆ। ਤੇ ਉਹ ਚਾਚੇ ਨੇ ਆਪਣੀ ਜੇਬ ਚੋਂ ਫੋਨ ਕੱਢਿਆ, ਫੋਨ ਤੇ ਇੱਕ ਗੱਲ ਕਹੀ ਆ ਉਹਨੇ, ਕਹਿੰਦਾ ਅੱਜ ਮੈਂ 4-5 ਬੰਦੇ ਮਾਰ ਕੇ ਆਣੇ ਆ ਤੇ ਮੇਰੀ।
ਪਿੱਛੋਂ ਹੀ ਪਲੈਨਿੰਗ ਬਣਾ ਕੇ ਆਇਆ ਪਿਆ ਸੀ।
ਹਾਂਜੀ, ਪੂਰੀ ਪਲਾਨਿੰਗ ਸੀ, ਰੈਕੀ ਕੀਤੀ ਗਈ, ਸਭ ਕੁਝ ਕੀਤਾ ਗਿਆ। ਤੇ
ਕਿੱਦਾਂ ਦੀ ਹਾਲਤ 'ਚ ਸੀ ਉਹ ਜਿਹੜਾ ਬੰਦਾ ਵਾਰਦਾਤ ਕਰਕੇ ਗਿਆ? ਸ਼ਰਾਬ ਦੀ ਕਹਿੰਦੇ ਹਾਲਤ 'ਚ ਸੀਗਾ।
ਮੈਂ ਕਿਹਾ ਸਰ ਜੀ ਪੂਰਾ ਕਹਿੰਦੇ ਨਸ਼ਾ ਕੀਤਾ ਹੋਇਆ ਸੀ ਉਹਨੇ, ਸ਼ਰਾਬ ਪੀਤੀ ਹੋਈ ਸੀ, ਪਤਾ ਨਹੀਂ ਕਾਹਦਾ ਕਾਹਦਾ ਨਸ਼ਾ ਕੀਤਾ ਹੋਇਆ ਸੀ ਸਰ ਜੀ ਉਹਨੇ।
ਹੂੰ ਹੂੰ
ਤੇ ਜਦੋਂ ਮੁੰਡਾ ਸਾਡਾ ਉੱਥੇ ਬੈਠਾ, ਜਦੋਂ ਕੁੜੀ ਆਈ ਆ, ਜਦੋਂ ਉਹਨੇ ਫੋਨ ਕੀਤਾ ਗਾ, ਉਸ ਤੋਂ ਬਾਅਦ ਉਹਨੇ ਬੈਗ ਖੁੱਲ੍ਹਾ ਸੀਗਾ, ਉਸ ਨੇ ਬੈਗ ਵਿੱਚੋਂ ਆਪਣਾ ਇੱਕ ਹਥਿਆਰ ਕੱਢਿਆ ਬੜਾ ਤੇਜ਼ਧਾਰ, ਜਿਹੜਾ ਨੇਪਾਲੀ ਆਰਮੀ ਦੇ ਵਿੱਚ ਹੁੰਦਾ ਨਾ, ਖੁਰਕਰੀ ਬੋਲਦੇ ਆ ਉਹਨੂੰ, ਪਤਾ ਨਹੀਂ ਕੀ ਬੋਲਦੇ ਸਰ, ਉਹ ਕੱਢਿਆ ਉਹਨੇ। ਉਹ ਕੱਢ ਕੇ ਜਿਉਂ ਲੱਗਾ ਘੁਮਾਉਣ, ਉਹ ਕਦੀ ਕਿਸੇ ਦੇ ਮਾਰੇ, ਕਦੀ ਕਿਸੇ ਦੇ ਮਾਰੇ। ਉਹ ਮੁੰਡੇ ਨੇ ਬਥੇਰਾ ਬਚਾਅ ਕੀਤਾ, ਪਰ ਬਚਾਅ ਨਹੀਂ ਹੋ ਸਕਿਆ। ਮੁੰਡਾ ਖਾਲੀ।
ਤੁਸੀਂ ਉਸ ਵਕਤ ਘਰ ਨਹੀਂ ਸੀਗੇ?
ਅਸੀਂ ਘਰ ਨਹੀਂ ਸੀਗੇ ਸਰ, ਨਹੀਂ ਸੀਗੇ।
ਤੀਨੇ ਆਦਮੀ ਘਰ ਨਹੀਂ ਸੀ? ਅੱਛਾ ਜੀ। ਫਿਰ ਤੁਹਾਨੂੰ ਕਿੱਦਾਂ ਆ ਕੇ, ਜਿੱਦਾਂ ਦੀ ਤੁਸੀਂ ਆਏ ਆ ਘਰ, ਕਿੱਦਾਂ ਦੀ ਹਾਲਾਤ 'ਚ ਮਿਲੇ ਇਹ ਜਿਹੜੇ?
ਸਾਡੇ ਖੂਨੋਂ ਖੂਨ ਲੱਤ ਪੱਤ ਹੋਏ ਪਏ ਸੀਗੇ। ਸਾਡਾ ਮੁੰਡਾ ਹੀ ਸੀਗਾ ਉਸ ਵੇਲੇ ਸਾਨੂੰ ਮੌਕੇ ਤੇ ਮਿਲਿਆ, ਬਾਕੀ ਤਾਂ ਸਾਨੂੰ ਕੋਈ ਮਿਲਿਆ ਨਹੀਂ ਉੱਥੇ ਵੀ।
ਹੂੰ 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 ਫਿਰ ਤੁਸੀਂ ਹਸਪੀਟਲ ਤੱਕ ਕਿੱਦਾਂ ਪਹੁੰਚਾਇਆ ਇਹਨਾਂ ਨੂੰ?
ਜੇ ਹਸਪੀਟਲ ਸਰ, ਜਦੋਂ ਕੋਰਟ ਤੋਂ ਸਾਨੂੰ ਫੋਨ ਆਇਆ ਸੀ ਨਾ, ਅਸੀਂ ਚੱਡੇ ਐਮਸੀ ਨੂੰ ਫੋਨ ਕੀਤਾ ਸੀਗਾ।
ਹੂੰ
ਅਸੀਂ ਕਿਹਾ ਵੀ ਐਮਸੀ ਸਾਹਿਬ ਵੀ ਸਾਨੂੰ ਕੋਈ ਕੋਰਟ ਤੋਂ ਫੋਨ ਆਇਆ ਵੀ ਕੋਈ ਸਾਡੇ ਘਰ ਆਇਆ ਪਿਆ, ਤੇ ਵੀ ਕੋਈ ਕੋਰਟ ਤੋਂ ਬੰਦਾ ਆਇਆ ਤੇ ਤੁਸੀਂ ਵੀ ਆ ਜਾਓ।
ਹੂੰ
ਚੱਡਾ ਸਾਹਿਬ ਵੀ ਸਾਡੇ ਕੋਲ ਉਸ ਵੇਲੇ ਆ ਗਏ ਜਦੋਂ ਅਸੀਂ ਘਰ ਪੁੱਜੇ ਹਾਂ।
ਹੂੰ ਹੂੰ ਹੂੰ
ਜਦੋਂ ਅਸੀਂ ਘਰ ਪੁੱਜੇ ਹਾਂ ਤੇ ਜਿਹੜਾ ਉਹ ਬੰਦਾ ਸੀਗਾ ਨਾ, ਸਾਡਾ ਕੋਠਾ ਟੱਪ ਕੇ ਥੱਲੇ ਛਾਲ ਮਾਰੀ। ਮੈਨੂੰ ਤਾਂ ਕੋਈ ਸਮਝ ਨਹੀਂ ਆਈ, ਮੈਨੂੰ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਕੌਣ ਹੈ ਕੌਣ ਨਹੀਂ ਹੈਗਾ। ਮੁੰਡਾ ਕਹਿੰਦਾ ਪਿਆ ਸੀ ਫੜ ਲਓ ਫੜ ਲਓ, ਮੈਨੂੰ ਕੋਈ ਸਮਝ ਨਹੀਂ ਆਈ।
ਫਿਰ ਜਿਹੜਾ ਐਮਸੀ ਚੱਡਾ ਆਇਆ, ਫਿਰ ਉਹਨੇ ਕੀ ਵਿਅਕਤੀ ਨੂੰ ਕਿਹਾ ਜਿਹਨੇ ਵਾਰਦਾਤ ਕੀਤੀ?
ਉਹ ਜਾਂ ਉਹਨੂੰ ਪਹਿਲਾਂ ਜਾਣਦਾ ਹੋਊਗਾ ਜਾਂ ਕੀ ਗੱਲਬਾਤ ਸੀ, ਸਾਨੂੰ ਇਸ ਗੱਲ ਦਾ ਪਤਾ ਨਹੀਂਗਾ।
ਠੀਕ ਹੈ।
ਤੇ ਮੈਂ ਵੀ ਇਹੀ ਕਹਿ ਬੈਠਾ ਵੀ ਚਲੋ ਵੀ ਕਿਤੇ ਮੈਨੂੰ ਨਹੀਂ ਪਤਾ ਵੀ ਇਹਨੇ ਬੰਦੇ ਵੱਢ ਦਿੱਤੇ ਆ ਜਾਂ ਕੀ ਕਰ ਦਿੱਤਾ ਗਾ, ਮੈਨੂੰ ਨਹੀਂ ਪਤਾ ਸੀਗਾ, ਮੈਂ ਨਹੀਂ ਦੇਖਿਆ ਸੀਗਾ।
ਤੁਸੀਂ ਇਸ ਗੱਲ ਚੋਂ ਅਣਜਾਣ ਸੀ, ਤੁਸੀਂ ਅੰਦਰ ਜਾ ਕੇ ਨਹੀਂ ਸੀ ਦੇਖਿਆ? ਠੀਕ ਹੈ।
ਤੇ ਮੁੰਡਾ ਸੀਗਾ ਬਾਹਰ, ਮੈਂ ਧਿਆਨ ਨਹੀਂ ਮਾਰਿਆ। ਮੁੰਡਾ ਕਹਿੰਦਾ ਫੜ ਲਓ ਫੜ ਲਓ, ਮੈਂ ਕਿਹਾ ਪਤਾ ਨਹੀਂ ਉੱਦਾਂ ਮਾੜੀ ਮੋਟੀ ਲੜਾਈ ਹੋਈ ਹੋਣੀ ਹੈ, ਮੈਨੂੰ ਨਹੀਂ ਪਤਾ ਸੀਗਾ। ਮੈਂ ਐਮਸੀ ਨੂੰ ਕਿਹਾ, ਮੈਂ ਕਿਹਾ ਲਾਇਓ ਯਾਰ, ਇਹਨੇ ਮਾਰ ਦੇਣਾ ਗਾ।
ਹੂੰ ਹੂੰ
ਜਦ ਕਿ ਐਮਸੀ ਨੂੰ ਪਤਾ ਸੀਗਾ ਜਾਂ ਨਹੀਂ ਪਤਾ ਸੀਗਾ, ਉਹਦੀ ਵੀ ਐਮਸੀ ਨੇ ਬਹੁਤ ਵੱਡੀ ਗਲਤੀ ਕੀਤੀ, ਆਪਣੇ ਨਾਲ ਤਾਂ ਤੁਸੀਂ ਲੈ ਗਏ, ਠੀਕ ਆ।
ਹੂੰ
ਜੇ ਲੜਾਈ ਝਗੜਾ ਹੋਇਆ ਉਹਨੂੰ ਪੁੱਛੋ ਕੀ ਗੱਲ ਹੋਈ, ਬੰਦੇ ਨੂੰ ਪੁੱਛੋ ਕੀ ਕੀਤਾ ਤੂੰ, ਕੀ ਗੱਲ ਹੋਈ ਆ, ਉਹਨੂੰ ਤੁਸੀਂ ਫਿਰ ਥਾਣੇ ਲੈ ਕੇ ਆਓ।
ਹੂੰ ਹੂੰ ਹੂੰ
ਤੁਸੀਂ ਆਪਣੇ ਘਰ ਬਿਠਾ ਲਿਆ, ਤੁਸੀਂ ਕੀ ਪਤਾ ਤੁਸੀਂ ਉਹਨਾਂ ਨੂੰ ਬੰਦਿਆਂ ਨੂੰ ਫੋਨ ਕੀਤਾ ਜਾਂ ਉਹਨੇ ਫੋਨ ਕਰਾਇਆ ਵੀ ਮੈਨੂੰ ਆ ਕੇ ਲੈ ਜਾਓ।
ਠੀਕ ਹੈ ਜੀ।
ਉਹ ਬੰਦਾ ਫਰਾਰ ਹੋ ਗਿਆ ਉੱਥੋਂ।
ਹੂੰ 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 ਠੀਕ ਹੈ। ਜਿੱਦਾਂ ਦਾ ਦੋਸ਼ੀ ਉਹ ਸੀ, ਉੱਦਾਂ ਦਾ ਦੋਸ਼ੀ ਜੇ ਐਮਸੀ ਸੋਚਿਆ ਜਾਵੇ ਉਹੀ ਸ਼ਹਿ ਦੇਣ ਵਾਲਾ ਜਿਹੜਾ ਉਹਨੂੰ ਲੈ ਗਿਆ ਜਾਂ ਉੱਥੋਂ ਗੁੰਮਰਾਹ ਕਰਕੇ ਲੈ ਗਿਆ। ਠੀਕ ਹੈ, ਠੀਕ ਹੈ।
ਬਿਲਕੁਲ ਸਹੀ ਆ ਸਰ,
ਤੇ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਹੈ? ਉਹ ਦੋਸ਼ੀ ਦੇ ਖਿਲਾਫ ਤਾਂ ਹੋਣੀ ਚਾਹੀਦੀ ਹੈ ਕਾਰਵਾਈ, ਔਰ ਜਿਹੜਾ ਉਹਨੂੰ ਬਚਾ ਕੇ ਲੈ ਕੇ ਗਿਆ ਉਹਦੇ ਖਿਲਾਫ ਕੀ ਤੁਸੀਂ ਮੰਗ ਕਰਦੇ?
ਉਹਦੇ ਵਾਸਤੇ ਵੀ ਕਾਨੂੰਨੀ ਕਾਰਵਾਈ ਜੋ ਬਣਦੀ ਹੋਣੀ ਚਾਹੀਦੀ ਹੈ ਫਿਰ, ਕਿ ਉਹਨਾਂ ਨੇ ਵੀ ਇਨਵੋਲਵ, ਉਹਨਾਂ ਨੇ ਫਰਾਰ ਕਰਤਾ, ਤੁਸੀਂ ਥਾਣੇ ਲੈ ਆਓ ਜਾਂ ਆਪਣੇ ਕੋਲ, ਚਲੋ ਤੁਹਾਨੂੰ ਜੇ ਦਿੱਤਾ ਤੁਸੀਂ ਆਪਣੇ ਕੋਲ ਰੱਖੋ ਉਹਨੂੰ, ਆਪਣੀ ਕਸਟਡੀ ਦੇ ਵਿੱਚ ਰੱਖੋ।
ਐਮਸੀ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਆ? ਐਡੀ ਵੱਡੀ ਵਾਰਦਾਤ ਹੋ ਗਈ ਹੈ। ਚਲੋ ਉਹ ਤਾਂ ਮੰਨ ਲਓ ਕੁੜੀ ਮੁੰਡੇ ਦਾ ਤਾਂ ਚਲੋ ਉਹਨਾਂ ਦਾ ਰੋਸ ਸੀਗਾ ਜਾਂ ਕੁਛ ਵੀ, ਤੁਹਾਡੇ ਮੇਰੇ ਖਿਆਲ ਨਾਲ ਕੁੜੀ ਦੇ ਵੀ ਉੱਪਰ ਵਾਰਦਾਤ ਹੋਈ ਆ।
ਹਾਂਜੀ।
ਉਹਦੇ ਵੀ ਸਿਰ 'ਚ ਜਿਹੜੀ ਵਾਰਦਾਤ ਹੋਈ ਆ, ਉਹ ਤੁਸੀਂ ਉਹਨੂੰ ਕਿੱਦਾਂ ਲੈਂਦੇ ਹੋ?
ਸਰ, ਉਹ ਤਾਂ ਬਹੁਤ ਗੰਭੀਰ ਸਮੱਸਿਆ ਆ, ਉਹਦਾ ਕਿਉਂ ਸਿਰ ਤੇ ਲੱਗੀ ਹੋਈ ਆ, ਉਹਦੀ MRI ਵੀ ਸਭ ਕੁਝ ਹੋ ਗਿਆ, ਪਰ ਜੋ ਵੀ ਕੰਡੀਸ਼ਨ ਹੈਗੀ, ਕੰਡੀਸ਼ਨ ਸਹੀ ਹੈ ਨਹੀਂ ਹੈਗੀ।
ਪੁਲਿਸ ਪ੍ਰਸ਼ਾਸਨ ਨਾਲੋਂ ਕਿੱਦਾਂ ਦਾ ਤੁਹਾਨੂੰ ਇੱਥੇ ਹੁੰਗਾਰਾ ਮਿਲ ਰਿਹਾ ਜਿਹੜਾ ਤੁਸੀਂ ਅੱਜ ਬੈਠੇ ਪਏ?
ਮੈਂ ਕਿਹਾ ਪੁਲਿਸ ਦੀ, ਇੱਥੇ ਦੀ ਪੁਲਿਸ ਇੰਨੀ ਮਾੜੀ ਆ ਨਾ, ਇੱਕ ਵੀ ਸੁਣਵਾਈ ਨਹੀਂ ਕੀਤੀ। ਸਾਡੇ ਤੇ ਦਬਾਅ ਪਾਉਂਦੇ ਪਏ ਆ, ਕੋਈ ਨਹੀਂ ਰਾਜਾ
ਅੱਜ ਕਿੰਨਵਾਂ ਦਿਨ ਆ ਇੱਥੇ ਜਿਹੜਾ ਇਹ ਵਾਰਦਾਤ ਨੂੰ?
ਇਹ ਅੱਜ ਤੀਜਾ ਚੌਥਾ ਦਿਨ ਹੋਣਾ ਸਰ ਜੀ ਅੱਜ।
ਤਾਂ ਵੀ ਤੁਹਾਡੀ ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਹੋ ਰਹੀ ਸਰ ਇੱਥੇ।
ਜੇ ਕਾਰਵਾਈ ਨਾ ਇੱਥੇ ਕੀਤੀ ਗਈ, ਫਿਰ ਤੁਸੀਂ ਕੀ ਅਗਲੀ ਤੁਹਾਡੀ ਰਣਨੀਤੀ ਹੈ?
ਅਸੀਂ ਫਿਰ SSP।